ਇੱਕ ਨਿਊਜ਼ ਚੱਲ ਰਹੀ ਹੈ ਪਿਛਲੇ ਕੁਝ ਦਿਨਾਂ ਤੋਂ ਕਿ canada ਨੇ ਵਰਕ visa ਰੱਦ ਕਰ ਦਿੱਤੇ ਗਏ ਆ। ਕਿਹਨਾਂ ਦੇ ਰੱਦ ਹੋਏ ਆ, ਜੇ ਹੋਏ ਆ ਤਾਂ ਕਿਉਂ ਹੋਏ ਆ?
ਮੋਸਟਲੀ ਸਰ, ਜਿਵੇਂ ਸਾਡਾ ਵੀ ਇੱਕ ਐਸੋਸੀਏਸ਼ਨ ਹੈ and we share our reviews also. ਜਦੋਂ ਵੀ ਕੋਈ ਕਿਸੇ ਤਰ੍ਹਾਂ ਦਾ ਨਵਾਂ ਅਪਡੇਟ ਆਂਦਾ ਹੈ ਜਾਂ ਕਿਸੇ ਤਰ੍ਹਾਂ ਦਾ ਕੁਝ ਵੀ ਐਦਾਂ ਦਾ ਹੁੰਦਾ, ਜਿਵੇਂ ਤੁਸੀਂ ਦੱਸ ਰਹੇ ਹੋ, we also got that news ਕਿ ਕੁਝ ਰਿਫਿਊਜ਼ਲਸ ਜਿਹੜੀਆਂ ਬਹੁਤ ਸਾਰੀ ਐਲਐਮਆਈਏ ਬੇਸਡ ਪ੍ਰੋਗਰਾਮ ਤੇ ਦਿੱਤੀ ਗਈ ਹੈ ਤੇ ਪੀਜੀਡਬਲਯੂਪੀ ਜਿਹੜੇ ਬੱਚੇ ਆਲਰੇਡੀ ਉੱਥੇ ਸਟੂਡੈਂਟ visa ਤੇ ਨੇ, ਉਹਨਾਂ ਦਾ ਜਿਹੜਾ ਪੋਸਟ ਸਟੱਡੀ work permit ਹੈ, ਉੱਥੇ ਵੀ ਦਿੱਤੇ ਜਾ ਰਹੀਆਂ ਨੇ। ਇਹਦੇ ਜਿਹੜੇ ਅ, ਰ- ਅ, ਬਹੁਤ ਐਨਾਲਾਈਜ਼ ਕਰਨ ਤੋਂ ਬਾਅਦ ਸਾਨੂੰ ਇਹ ਗੱਲ ਸਮਝ ਆਈ ਹੈ ਕਿ ਜਿਹੜੇ EMPLOYER L M I A provide ਕਰ ਰਹੇ ਨੇ, they are not designated EMPLOYER, ਕਿਉਂਕਿ ਡੈਜ਼ਿਗਨੇਟਿਡ EMPLOYER, ਜਿਵੇਂ ਡੈਜ਼ਿਗਨੇਟਿਡ ਇੰਸਟੀਟਿਊਸ਼ਨ ਹੁੰਦੇ ਆ ਇੱਕ ਸਟੂਡੈਂਟ visa ਵਾਲੇ ਕੈਂਡੀਡੇਟ ਨੂੰ ਆਫਰ ਲੈਟਰ ਤੇ ਅੱਗੇ ਐਲਓਏ ਦੇਣ ਦੇ ਲਈ, ਐਦਾਂ ਹੀ ਬਿਲਕੁਲ ਹਰ ਇੱਕ ਪ੍ਰੋਵਿੰਸ ਦੇ ਵਿੱਚ ਡੈਜ਼ਿਗਨੇਟਿਡ EMPLOYER ਹੁੰਦੇ ਆ, ਜਿਨ੍ਹਾਂ ਦਾ ਅ, ਜਿਹੜਾ ਬਿਜ਼ਨਸ ਹੈ ਉਹ ਗੁੱਡ ਕੈਟਾਗਰੀ ਦੇ ਵਿੱਚ ਆਉਂਦਾ ਹੈ, ਜਿਨ੍ਹਾਂ ਦੇ ਫਾਈਨਾਂਸਸ ਬਹੁਤ ਵਧੀਆ ਹੁੰਦੇ ਆ, ਜਿਨ੍ਹਾਂ ਦੇ ਵਿੱਚ ਐਕਚੁਅਲੀ ਡਿਮਾਂਡ ਹੁੰਦੀ ਹੈ ਵਰਕਰਸ ਦੀ। ਤੇ ਕੁਝ ਐਦਾਂ ਦੇ EMPLOYERS ਨੇ ਜਿਨ੍ਹਾਂ ਦਾ ਅ, ਕ- ਕਾਗਜ਼ਾਂ ਤੇ ਕੰਮ ਚੱਲਦਾ ਪਿਆ ਹੈ, but they don't need any worker and they don't have even good finances ਜੋ ਕਿ ਉਹ ਇੱਕ EMPLOYER ਜਿਹੜਾ EMPLOYEE ਹੈ ਫੋਰਨ ਕੰਟਰੀ ਤੋਂ ਅਫੋਰਡ ਕਰ ਸਕੇ। ਤੇ ਇਹ ਬੇਸਿਕਲੀ ਉਹਨਾਂ ਦੇ ਲਈ ਹੈ ਕਿ ਜਿਨ੍ਹਾਂ ਦੀ ਐਪਲੀਕੇਸ਼ਨ ਦੇ ਵਿੱਚ EMPLOYER ਦੇ ਫਾਈਨੈਂਸ਼ੀਅਲ ਫਾਈਨੈਂਸ਼ੀਅਲ ਜਿਹੜੇ ਆਡਿਟ ਸੀਗੇ, ਉਹ ਪ੍ਰੋਪਰ ਨਹੀਂ ਸੀਗੇ। ਉਸ ਤੋਂ ਇਲਾਵਾ ਜਿਹੜਾ ਐਪਲੀਕੈਂਟ ਸੀਗਾ, ਬਹੁਤ ਸਾਰੀ ਸਾਨੂੰ ਵੀ ਕੁਐਰੀਜ਼ ਰਿਸੀਵ ਹੁੰਦੀਆਂ, ਜਿਵੇਂ ਲਾਸਟ ਵੀਕ ਸਾਡੇ ਕੋਲ ਇੱਕ ਕੁਐਰੀ ਰਿਸੀਵ ਹੋਈ ਕਿ ਕੈਂਡੀਡੇਟ ਆਲਰੇਡੀ ਇੱਥੇ ਟੀਚਰ ਸੀ, ਬਟ ਉਹਦਾ ਪੈਟਰੋਲ ਪੰਪ ਤੇ ਸੁਪਰਵਾਈਜ਼ਰ ਪੋਜੀਸ਼ਨ ਤੇ ਅਪਲਾਈ ਕਰ ਦਿੱਤਾ ਗਿਆ। ਐਦਾਂ ਦੀ ਮਿਸਟੇਕਸ ਕੈਂਡੀਡੇਟ ਬਹੁਤ ਜ਼ਿਆਦਾ ਕਰਦੇ ਆ। ਸਮ ਟਾਈਮ ਉਹਨਾਂ ਦੇ ਰਿਲੇਟਿਵਸ ਉਹਨਾਂ ਨੂੰ ਗਾਈਡ ਕਰ ਦਿੰਦੇ ਆ ਕਿ ਸਾਡੇ ਕੋਲ ਐਲਐਮਆਈਏ ਪਈ ਹੈ, ਤੁਸੀਂ ਫਾਈਲ ਲਾ ਲਓ, ਬਟ ਉਹ ਪ੍ਰੋਫਾਈਲ ਤੁਸੀਂ ਆਪਣਾ ਖਰਾਬ ਕਰ ਰਹੇ ਹੋ। ਸਭ ਤੋਂ ਪਹਿਲਾਂ ਜਦੋਂ ਵੀ ਤੁਸੀਂ ਆਪਣੀ ਪ੍ਰੋਫਾਈਲ ਨੂੰ ਲਾਣਾ ਹੈ, ਇੱਕ ਪ੍ਰੋਫੈਸ਼ਨਲ ਕੰਸਲਟੈਂਟ ਨੂੰ ਹਾਇਰ ਕਰੋ ਜੋ ਕਿ ਲਾਇਸੈਂਸਡ ਹੋਵੇ, ਜਿਹਨੂੰ ਪ੍ਰੋਪਰ ਨੌਲੇਜ ਹੋਵੇ, ਜਿਹਦਾ ਪ੍ਰੀਵੀਅਸ ਐਕਸਪੀਰੀਅੰਸ ਜਿਹੜਾ ਹੈ ਉਹ ਰੈਲੇਵੈਂਟ ਹੋਵੇ, ਕਿ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਜੇ ਐਲਐਮਆਈਏ ਤੇ ਫਾਈਲ ਲੱਗ ਰਹੀ ਤੇ ਉਹਨੂੰ ਕਿਵੇਂ ਰਿਪਰੈਜ਼ੈਂਟ ਕਰਨਾ ਹੈ, ਜੇ ਤੁਸੀਂ pr ਨੂੰ ਰਿਪਰੈਜ਼ੈਂਟ ਕਰ ਰਹੇ ਹੋ ਤੇ ਉਸ ਫਾਈਲ ਦੇ ਵਿੱਚ ਕੀ ਐਡ ਔਨ ਹੋਣਾ ਹੈ, ਕਿਵੇਂ ਫਾਈਲ ਲੱਗਣੀ ਹੈ। ਬਹੁਤ ਸਾਰੇ ਐਦਾਂ ਦੇ ਏਜੰਟਸ ਨੇ ਜੋ ਕਿ ਸਰਟੀਫਾਈਡ ਨੇ, but they are practicing on your profile, ਤੇ ਤੁਹਾਡੀ ਪ੍ਰੋਫਾਈਲ ਜਿਹੜੀ ਹੈ ਉਹ ਉਸ ਇਹਨਾਂ ਚੀਜ਼ਾਂ ਕਰਕੇ ਖਰਾਬ ਹੋ ਜਾਂਦੀ ਹੈ। ਤੇ ਰਿਫਿਊਜ਼ਲਸ ਨੂੰ ਲੈ ਕੇ ਜਿਹੜੇ ਰੀਜ਼ਨਸ ਨੇ, ਅ, ਉਹ ਇਹੀ ਨੇ ਕਿ EMPLOYER ਤੇ ਕਿਤੇ EMPLOYEE, ਇਹ ਸਾਰੀਆਂ ਚੀਜ਼ਾਂ ਜਿਹੜੀ ਹੈਗੀਆਂ ਰੈਲੇਵੈਂਟ ਨਹੀਂ ਜਾ ਰਹੀਆਂ ਨੇ।
ਹੂੰ ਬਿਲਕੁਲ, ਜੇਕਰ ਤੁਸੀਂ ਰੈਲੇਵੈਂਟ ਚੀਜ਼ਾਂ ਨਾਲ ਸਹੀ ਤਰੀਕੇ ਨਾਲ ਨਹੀਂ ਅਪਲਾਈ ਕਰਦੇ ਤਾਂ ਤੁਹਾਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਹੈ ਜਿਹੜਾ ਪੈ ਸਕਦਾ ਹੈ। ਬਹੁਤ ਸਾਰੇ ਮੈਮ, ਨਵੀਆਂ ਅਪਡੇਟਸ ਕੀ ਹੈਗੀਆਂ ਨੇ ਜੇਕਰ ਕਿਸੇ ਨੇ ਵਰਕ visa ਲਈ ਅਪਲਾਈ ਕਰਨਾ ਜਾਂ ਫਿਰ pr ਦੇ ਲਈ ਅਪਲਾਈ ਕਰਨਾ? ਖਾਸ ਤੌਰ ਤੇ ਆਪਾਂ canada ਦੀ ਹੀ ਗੱਲ ਕਰ ਰਹੇ ਹਾਂ, ਫਿਰ australia ਬਾਰੇ ਗੱਲ ਕਰਾਂਗੇ। australia ਦੇ ਵਰਕ ਵੀਜ਼ਾਸ ਕਿੰਨਾ ਕਿੰਨਾ ਦੇ ਆਏ ਆ ਪਿਛਲੇ ਕੁਝ ਦਿਨਾਂ ਦੇ ਵਿੱਚ? ਅ, ਇੱਕ ਸ- ਅ, ਜਿਹੜਾ ਅ, ਮੁਹਿੰਮ ਸ਼ੁਰੂ ਕੀਤੀ ਸੀ ਦੋ ਮਹੀਨੇ ਪਹਿਲਾਂ, ਮੈਮ ਨੇ ਜਿਹੜੀ ਇਨਫੋਰਮੇਸ਼ਨ ਦੇਣੀ ਸ਼ੁਰੂ ਕੀਤੀ ਸੀ ਕਿ australia ਵਰਕ visa ਵੀ ਲੱਗਦੇ ਆ, ਉਸ ਦੇ ਬਿਹਾਫ ਤੇ ਇੱਕ ਸੈਮੀਨਾਰ ਵੀ ਆਰਗੇਨਾਈਜ਼ ਫਰਾਈਡੇ ਨੂੰ ਕੀਤਾ ਜਾ ਰਿਹਾ ਗੋ visa ਦੇ ਆਫਿਸ ਦੇ ਵਿੱਚ, ਸੈਕਟਰ ਬਿਆਸੀ। ਉੱਥੇ ਵੀ ਤੁਸੀਂ ਪਹੁੰਚ ਸਕਦੇ ਹੋ, ਜਾਣਕਾਰੀ ਹਾਸਲ ਹੈ ਜਿਹੜੀ ਕੀਤੀ ਜਾ ਸਕਦੀ ਹੈ। ਹਾਂਜੀ ਮੈਮ, canada ਬਾਰੇ ਹੀ ਪਹਿਲਾਂ ਆਪਾਂ ਕਰਦੇ ਹਾਂ, ਕੀ ਨਵੀਆਂ ਅਪਡੇਟ ਹੈਗੀਆਂ ਨੇ? ਇੱਕ ਕਾਲ ਲੈ ਲਈ ਮੈਮ?
Definitely sir.
ਹਾਂਜੀ, ਹੈਲੋ।
ਹੈਲੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ ਹੋ ਜੀ, ਕੀ ਸਵਾਲ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਸਰ। ਸਰ, ਮੈਂ ਜਸਪ੍ਰੀਤ ਗੱਲ ਕਰ ਰਹੀ ਹਾਂ ਪਟਿਆਲੇ ਤੋਂ।
ਹੂੰ।
ਸਰ, ਮੈਂ ਐਚ ਐਮ ਕੀਤੀ ਹੋਈ ਆ। ਮੇਰਾ ਕੁਐਸਚਨ ਇਹ ਆ, ਐਂਡ ਆਫਟਰ that ਮੇਰੇ ਕੋਲ ਟੂ ਇਅਰਸ ਦਾ ਵਰਕ ਐਕਸਪੀਰੀਅੰਸ ਆ ਐਜ਼ ਅ ਸ਼ੈਫ।
ਹੂੰ ਹੂੰ
ਐਂਡ now sir, ਮੈਂ ਇਹ ਚੀਜ਼ ਸੁਣੀ ਆ ਕਿ ਨਾਓ ਆਪਾਂ ਕਿ ਮੇਰੀ ਲਾਈਨ ਦੇ ਵਿੱਚ ਅਸੀਂ ਐਕਸਪ੍ਰੈਸ ਐਂਟਰੀ ਦੇ ਰਾਹੀਂ ਮਤਲਬ ਕਿ ਜਾ ਸਕਦੇ ਹਾਂ canada, ਹੈ ਨਾ?
ਹੂੰ
ਤੇ ਮੇਰੇ ਰਿਕੁਆਇਰਮੈਂਟਸ ਪੁੱਛਣੀਆਂ ਸੀ ਕਿ ਮੈਂ ਵਿਦ ਫੈਮਿਲੀ ਜਾ ਸਕਦੀ ਹਾਂ, ਇਕੱਲੀ ਜਾ ਸਕਦੀ ਹਾਂ, ਕੀ ਕ੍ਰਾਈਟੇਰੀਆ ਇਸ ਚੀਜ਼ ਦਾ?
ਹੂੰ
ਡੈਫੀਨਿਟਲੀ ਮੈਮ, ਤੁਹਾਡਾ ਕੁਐਸਚਨ ਅਸੀਂ ਸੁਣ ਲਿਆ ਹੈ ਤੇ ਜਿਹੜੇ ਨਵੇਂ ਅਪਡੇਟਸ ਦੀ ਅਸੀਂ ਗੱਲ ਕਰ ਰਹੇ ਸੀਗੇ, ਉਹਦੇ ਵਿੱਚ ਕੁੱਕ ਤੇ ਟੀਚਰ ਦੋ ਦੋ ਪ੍ਰੋਫਾਈਲਸ ਨੇ ਜੋ ਕਿ ਹੁਣ ਡਾਇਰੈਕਟ ਆਪਣੀ ਜਿਹੜੀ pr ਦੀ ਪ੍ਰੋਫਾਈਲ ਹੈ ਆਪਣੀ ਲਵਾ ਸਕਦੇ ਹੈ ਤੇ ਐਕਸਪ੍ਰੈਸ ਐਂਟਰੀ ਦੇ ਥਰੂ ਤੁਸੀਂ ਆਪਣੀ ਫਾਈਲ ਨੂੰ ਰਿਪਰੈਜ਼ੈਂਟ ਕਰ ਸਕਦੇ ਹੋ। You don't need any job offer, but ਉਹਦੇ ਲਈ ਜਿਹੜਾ ਤੁਹਾਡਾ ਸੀਆਰਐਸ ਸਕੋਰ ਹੈ ਉਹ ਕੱਟ ਆਫ ਦੇ ਨੇੜੇ ਹੋਣਾ ਚਾਹੀਦਾ ਹੈ ਐਂਡ ਫॉर that ਤੁਹਾਨੂੰ ਪ੍ਰੋਪਰ ਇੱਕ ਕੰਸਲਟੇਸ਼ਨ ਲੈਣ ਦੀ ਲੋੜ ਹੈ। ਤੁਹਾਡਾ ਅਸੀਂ ਸੀਆਰਐਸ ਸਕੋਰ ਚੈੱਕ ਕਰਾਂਗੇ ਕਿ ਤੁਸੀਂ ਐਲੀਜੀਬਲ ਹੋ ਰਹੇ ਹੋ ਕਿ ਨਹੀਂ ਹੋ ਰਹੇ ਹੋ। ਜਿਵੇਂ ਤੁਸੀਂ ਦੱਸਿਆ ਕਿ ਤੁਸੀਂ ਐਜ਼ ਅ ਸ਼ੈਫ ਕੰਮ ਕਰ ਰਹੇ ਹੋ, ਬਿਲਕੁਲ ਤੁਸੀਂ ਕਰ ਸਕਦੇ ਹੋ। ਐਂਡ ਜਿਹੜਾ ਤੁਹਾਡਾ ਕੁਐਸਚਨ ਹੈ ਕਿ ਵਿਦ ਫੈਮਿਲੀ ਅਪਲਾਈ ਹੋ ਸਕਦਾ ਹੈ ਕਿ ਨਹੀਂ, pr ਪ੍ਰੋਗਰਾਮ ਕਿਸੇ ਵੀ ਕੰਟਰੀ ਦਾ ਜਦੋਂ ਵੀ ਹੁੰਦਾ ਹੈ, that is for family reunion। ਉਹ ਫੈਮਿਲੀ ਦੇ ਲਈ ਹੀ ਕੀਤਾ ਜਾਂਦਾ ਹੈ ਕਿ ਜੇ ਤੁਸੀਂ ਕਿਸੇ ਕੰਟਰੀ ਦੀ pr ਲੈ ਰਹੇ ਹੋ, ਉਹਦਾ ਮਤਲਬ ਹੈ ਕਿ ਤੁਸੀਂ ਆਪਣੀ ਵਿਦ ਫੈਮਿਲੀ ਉੱਥੇ ਸੈਟਲਮੈਂਟ ਲੈ ਰਹੇ ਹੋ ਤੇ ਇਹ ਤੁਸੀਂ ਬਿਲਕੁਲ ਵਿਦ ਫੈਮਿਲੀ ਅਪਲਾਈ ਕਰ ਸਕਦੇ ਹੋ। ਤੇ ਹੋਰ ਵੀ ਜੇ ਤੁਸੀਂ ਇਨਫੋਰਮੇਸ਼ਨ ਲੈਣੀ ਹੈ ਕਿ ਤੁਹਾਡਾ ਕਿੰਨਾ ਸੀਆਰਐਸ ਸਕੋਰ ਬਣ ਰਿਹਾ ਹੈ, ਕਿਵੇਂ ਅਪਲਾਈ ਕਰ ਸਕਦੇ ਹੋ, ਡਾਕੂਮੈਂਟ ਕੀ ਰਿਕੁਆਇਰ ਰਹਿਣਗੇ, ਤੁਸੀਂ ਇੱਕ ਵਾਰੀ ਆਫਿਸ ਜ਼ਰੂਰ ਵਿਜ਼ਿਟ ਕਰੋ। ਸਾਡੀ ਜਿਹੜੀ ਪ੍ਰੋਫੈਸ਼ਨਲ ਟੀਮ ਹੈ ਤੁਹਾਨੂੰ ਡੈਫੀਨਿਟਲੀ ਹੈਲਪ ਆਊਟ ਕਰੂਗੀ।
ਹੂੰ ਉਮੀਦ ਕਰਦੇ ਹਾਂ ਇਹਨਾਂ ਨੂੰ ਆਨਸਰ ਮਿਲ ਚੁੱਕਾ ਹੋਣਾ। ਜੀ ਮੈਮ, ਮੇਰਾ ਸਵਾਲ ਤੇ ਆਪਾਂ ਕਿ ਵਰਕ visa ਤੇ pr ਨੂੰ ਲੈ ਕੇ ਕੀ ਕੀ ਚੇਂਜਿੰਗ ਹੈਗੀ ਆ canada ਦੀ?
ਹੂੰ ਸਰ, pr ਨੂੰ ਲੈ ਕੇ ਜਿਵੇਂ ਆਪਾਂ ਗੱਲ ਕੀਤੀ, ਇੱਕ ਤਾਂ ਕੁੱਕ ਤੇ ਟੀਚਰ ਹੁਣ ਡਾਇਰੈਕਟ pr ਅਪਲਾਈ ਕਰ ਸਕਦੇ ਹੈ ਥਰੂ ਐਕਸਪ੍ਰੈਸ ਐਂਟਰੀ।
ਹੂੰ।
ਐਂਡ ਇਸ ਤੋਂ ਇਲਾਵਾ work permit ਦੇ ਵਿੱਚ, ਐਲਐਮਆਈਏ ਦੇ ਵਿੱਚ ਜੇ ਤੁਹਾਡਾ ਕੋਈ ਰੈਲੇਵੈਂਟ ਐਕਸਪੀਰੀਅੰਸ ਨਹੀਂ ਹੈ ਜਾਂ ਫਿਰ ਤੁਹਾਡਾ ਜਿਹੜਾ EMPLOYER ਹੈ ਉਹ ਫਾਈਨੈਂਸ਼ੀਅਲੀ ਇੰਨਾ ਕੈਪੇਬਲ ਨਹੀਂ ਹੈ, ਮੈਂ ਸਾਰਿਆਂ ਨੂੰ ਰੈਕਮੈਂਡ ਕਰਾਂਗੀ ਕਿ ਬਿਲਕੁਲ ਵੀ ਆਪਣੀ ਫਾਈਲ ਰਿਪਰੈਜ਼ੈਂਟ ਨਾ ਕਰੋ। ਐਂਡ ਇਸ ਤੋਂ ਇਲਾਵਾ ਕੇਅਰ ਗਿਵਰ ਪ੍ਰੋਗਰਾਮ ਜੋ ਕਿ ਥਰਟੀ ਫਸਟ ਮਾਰਚ ਨੂੰ ਓਪਨ ਹੋਣ ਜਾ ਰਿਹਾ ਸੀ, ਉਹਦੇ ਵਿੱਚ ਇੱਕ ਨਏ ਅਪਡੇਟ ਆਏ ਹੈ ਜਿਹੜੇ ਇਹਨਾਂ ਨੇ ਗਾਈਡਲਾਈਨ ਪ੍ਰੋਵਾਈਡ ਕੀਤੀ ਹੈ। ਉਹਦੇ ਵਿੱਚ ਰਾਈਟ now ਜਿਹੜਾ ਥਰਟੀ ਫਸਟ ਮਾਰਚ ਨੂੰ ਪੋਰਟਲ ਓਪਨ ਹੋਣਾ ਹੈ, ਉਹਦੇ ਵਿੱਚ ਇਹ ਇਨਸਾਈਡ ਕੈਨੇਡੀਅਨਸ ਜਿਨ੍ਹਾਂ ਦਾ ਛੇ ਮੰਥ ਦਾ ਮਿਨੀਮਮ ਐਕਸਪੀਰੀਅੰਸ ਹੈ ਐਜ਼ ਅ ਕੇਅਰ ਗਿਵਰ ਜਾਂ ਫਿਰ ਜਿਨ੍ਹਾਂ ਨੂੰ ਆਲਰੇਡੀ ਉਹਨਾਂ ਦੇ ਕੋਲ ਕ੍ਰੈਡੈਂਸ਼ੀਅਲਸ ਨੇ ਕਿ ਉਹਨਾਂ ਨੇ ਛੇ ਮੰਥ ਟੂ ਇੱਕ ਇਅਰ ਦਾ ਜਿਹੜਾ ਡਿਪਲੋਮਾ ਹੈ ਡਾਇਰੈਕਟ ਇਸੇ ਪ੍ਰੋਗਰਾਮ ਦਾ, ਕੇਅਰ ਗਿਵਰ ਦਾ, ਪੇਸ਼ੈਂਟ ਏਡ ਦਾ ਕੀਤਾ ਹੋਇਆ ਹੈ, ਉਹ ਅਪਲਾਈ ਕਰ ਸਕਦੇ ਨੇ। ਆਊਟਸਾਈਡ ਕੈਨੇਡੀਅਨਸ ਲਈ ਹਲੇ ਕੋਈ ਅਪਡੇਟ ਜਿਹੜਾ ਹੈ ਨਹੀਂ ਆਇਆ ਹੈ ਕਿ ਕਦੋਂ ਤੱਕ ਉਹ ਪੋਰਟਲ ਓਪਨ ਕਰਨਗੇ, ਬਟ ਰਾਈਟ now ਇਹਨਾਂ ਨੇ ਇਹ ਕਲੀਅਰ ਕੀਤਾ ਹੈ ਕਿ ਦੋ ਸਟਰੀਮਸ ਨੇ ਐਂਡ ਇਹਦੇ ਵਿੱਚ ਪਲੱਸ ਟੂ ਪਾਸ ਵੀ ਅਪਲਾਈ ਕਰ ਸਕਦਾ ਹੈ, ਮਿਨੀਮਮ ਛੇ ਮੰਥ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਹੈ। ਆਈਲੈਟਸ ਦੇ ਵਿੱਚ ਪੰਜ ਬੈਂਡ ਨਾਲ ਵੀ ਤੁਸੀਂ ਅਪਲਾਈ ਕਰ ਸਕਦੇ ਹੋ। ਜੇ ਤੁਸੀਂ ਕੋਈ short program, short course, certifications ਕੀਤੀ ਹੈ ਕੇਅਰ ਗਿਵਰ ਦੀ, ਤਾਂ ਵੀ ਤੁਸੀਂ ਅਪਲਾਈ ਕਰ ਸਕਦੇ ਹੋ ਜੇ ਤੁਹਾਡੇ ਕੋਲ ਐਕਸਪੀਰੀਅੰਸ ਨਹੀਂ ਵੀ ਹੈ। ਤੇ ਇਹਦੇ ਵਿੱਚ ਤੁਸੀਂ ਜਿਹੜੀ ਜੌਬ ਆਫਰ ਲੈਣੀ ਹੈ, ਉਹ ਤੁਸੀਂ ਇੱਕ ਹੋਮ ਸਪੋਰਟ ਵਰਕਰ ਦੀ ਕਿਸੇ ਦੇ ਘਰੋਂ ਵੀ ਲੈ ਸਕਦੇ ਹੋ। ਇਸ ਤੋਂ ਇਲਾਵਾ ਜਿਹੜੀ ਏਜੰਸੀਜ਼ ਹੁੰਦੀਆਂ ਜੋ ਕਿ ਪੇਸ਼ੈਂਟ ਕੇਅਰ ਪ੍ਰੋਵਾਈਡ ਕਰਦੇ ਆ, ਜੋ ਕਿ ਘਰਾਂ ਦੇ ਵਿੱਚ ਹੋਮ ਕੇਅਰ ਪ੍ਰੋਵਾਈਡ ਕਰਦੇ ਆ, ਉਹਨਾਂ ਦੇ ਥਰੂ ਵੀ ਜੌਬ ਆਫਰ ਜਿਹੜੀ ਹੈ ਉਹ ਲੈ ਸਕਦੇ ਹੋ। ਬਟ ਇਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਰਿਕਰੂਟਮੈਂਟ ਏਜੰਸੀ ਦੇ ਥਰੂ ਤੁਸੀਂ ਕਿਸੇ ਤਰ੍ਹਾਂ ਦੀ ਆਫਰ ਨਹੀਂ ਲੈ ਸਕਦੇ। That would be directly ਕਿ ਤੁਹਾਨੂੰ ਕਿੱਥੇ ਪੋਜੀਸ਼ਨ ਦਿੱਤੀ ਜਾ ਰਹੀ ਹੈ, ਕੀ ਤੁਹਾਡਾ ਵੇਜ ਰੇਟ ਰਹੇਗਾ, ਉਹਨਾਂ ਦੇ ਡਾਕੂਮੈਂਟਸ ਦੇ ਥਰੂ ਵੀ ਤੁਸੀਂ ਜਿਹੜੀ ਆਪਣੀ pr ਹੈ ਅਪਲਾਈ ਕਰ ਸਕਦੇ ਹੋ। ਤੇ ਇਸ ਤੋਂ ਇਲਾਵਾ ਸਭ ਤੋਂ ਇੰਪੋਰਟੈਂਟ ਜਿਹੜਾ ਅਪਡੇਟ ਹੈ ਕਿ most of the time India ਤੋਂ ਜਿਹੜੇ ਕੈਂਡੀਡੇਟ ਅਪਲਾਈ ਕਰਦੇ ਆ, ਕੰਸਲਟੈਂਟ ਦੇ ਥਰੂ ਕਰਦੇ ਆ, but they are not R C I C member। ਉਹ ਇੱਕ ਇੰਡੀਵਿਜੂਅਲ ਆਈਡੀ ਤੋਂ, ਆਈਪੀ ਐਡਰੈਸ ਤੋਂ, ਆਪਣੇ ਆਫਿਸ ਤੋਂ ਫਾਈਲਾਂ ਅਪਲਾਈ ਕਰਦੇ ਨੇ। ਤੇ ਬਹੁਤ ਸਾਰੀ ਐਦਾਂ ਦੇ ਕੈਂਡੀਡੇਟ ਜਿਨ੍ਹਾਂ ਨੇ ਵਿਜ਼ਟਰ visa ਅਪਲਾਈ ਕੀਤਾ ਹੈ, ਸਟੱਡੀ visa ਅਪਲਾਈ ਕੀਤਾ ਹੈ ਜਾਂ ਫਿਰ ਕੋਈ ਹੋਰ ਪ੍ਰੋਫਾਈਲ ਜਿਵੇਂ work permit ਅਪਲਾਈ ਕੀਤਾ ਹੈ, ਬਟ ਆਈਪੀ ਐਡਰੈਸ, ਇੱਕੋ ਹੀ ਆਈਪੀ ਐਡਰੈਸ ਤੋਂ ਬਹੁਤ ਸਾਰੀ ਫਾਈਲਾਂ ਜਿਹੜੀਆਂ ਲੱਗ ਰਹੀਆਂ, ਉਹਨਾਂ ਦੇ ਉੱਤੇ ਹੁਣ ਜਿਹੜੀ ਐਮਬੈਸੀ ਹੈ, ਕੈਨੇਡੀਅਨ ਐਮਬੈਸੀ, ਹੁਣ ਕਾਰਵਾਈ ਕਰਨ ਲੱਗ ਪਈ ਹੈ। ਉਹਨਾਂ ਦੇ ਰਿਫਿਊਜ਼ਲਸ ਆ ਰਹੇ ਨੇ, ਉਹਨਾਂ ਦੇ ਬੈਨ ਆ ਰਹੇ ਨੇ। ਤੇ ਮੈਂ ਸਪੈਸ਼ਲੀ ਇਹ ਬੱਚਿਆਂ ਨੂੰ ਕਹਿਣਾ ਚਾਹੁੰਦੀ ਹਾਂ, ਜੋ ਵੀ ਆਪਣੀ ਫਾਈਲ ਨੂੰ ਰਿਪਰੈਜ਼ੈਂਟ ਕਰਨਾ ਚਾਹੁੰਦੇ, ਆਪਣੀ ਫਾਈਲ ਦੇ ਵਿੱਚ ਆਰਸੀਆਈਸੀ ਮੈਂਬਰ ਨੂੰ ਜ਼ਰੂਰ ਲਓ, ਉਹਨਾਂ ਦੇ ਥਰੂ ਹੀ ਆਪਣੀ ਪ੍ਰੋਫਾਈਲ ਨੂੰ ਰਿਪਰੈਜ਼ੈਂਟ ਕਰਵਾਓ। ਤੇ ਇਸ ਤੋਂ ਇਲਾਵਾ ਜੇ ਤੁਸੀਂ ਆਪਣੇ ਆਪ ਆਪਣੀ ਫਾਈਲ ਨੂੰ ਲਾ ਰਹੇ ਹੋ ਤਾਂ ਆਪਣੇ ਪਰਸਨਲ ਆਈਪੀ ਐਡਰੈਸ ਦੇ ਥਰੂ ਹੀ ਆਪਣੀ ਜਿਹੜੀ ਫਾਈਲ ਹੈ ਉਹਨੂੰ ਐਮਬੈਸੀ ਦੀ ਸਾਈਟ ਤੇ ਅਪਲੋਡ ਕਰੋ।